ਸਲੋਕ ਮਹੱਲਾ ਪੰਜਵਾ ਸਬੇ ਜੀਅ ਸੰਭਾਲ ਆਪਣੀ ਮਿਹਰ ਕਰ ਅੰਨ ਪਾਣੀ ਮੁਚ ਉਪਾਏ ਦੁਖ ਦਾਲਦ ਭੰਨ ਤਰ ਸਬੇ ਜੀਅ ਸੰਭਾਲ ਆਪਣੀ ਮਿਹਰ ਕਰ ਅਨ ਪਾਣੀ ਮੋਚ ਉਪਾਏ ਦੁੱਖ ਦਾਲਦਪਨ ਤਰ ਹਰਦਾਸ ਸੁਣੀ ਦਾ ਤਾਰ ਹੋਈ ਸਿਸ਼ਟ ਠਰ ਲੇ ਵਹ ਕੰਠ ਲਗਾਏ ਅਪਦਾ ਸਭ ਹਰ ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਕਰ ਹਰ ਦਾਸ ਸੁਣੀ ਦਾ ਤਾਰ ਹੋਈ ਸਿਸ਼ਟ ਠਾਰੇ ਲੇ ਵੋ ਕੰਠੇ ਲਗਾਏ ਅਪਦਾ ਸਭ ਹਰ ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਕਰ ਸੋ ਲੋਕ ਮਹੱਲਾ ਪੰਜਵਾ ਸਬੇ ਜੀਅ ਸੰਭਾਲ ਆਪਣੀ ਮਿਹਰ ਕਰ ਅੰਨ ਪਾਣੀ ਮੁਚ ਉਪਾਏ ਦੁਖ ਦਾਲਦਪਨ ਤਰ ਅਰਦਾਸ ਸੁਣੀ ਦਾ ਤਾਰ ਹੋਈ ਸਿਸ਼ਟ ਠਾਰ ਲੇ ਵਹ ਕੰਠੇ ਲਗਾਏ ਅਪਦਾ ਸਭ ਹਰ ਨਾਨਕ ਨਾਮ ਧਿਆਇ ਪ੍ਰਭ ਕਾ ਸਫਲ ਕਰ ਸ਼ਲੋਕ ਮਹਲਾ 5 ਸਬੇ ਜੀ ਸੰਭਾਲ ਆਪਣੀ ਮਿਹਰ ਕਰ ਅੰਨ ਪਾਣੀ ਮੁਚ ਉਪਾਏ ਦੁਖ ਦਾਲਦ ਪੰਨ ਤਰ ਅਰਦਾਸ ਸੁਣੀ ਦਾ ਤਾਰ ਹੋਈ ਸਿਸ਼ਟ ਠਾਰ ਲੇ ਵਹ ਕੰਠੇ ਲਗਾਏ ਅਪਦਾ ਸਭ ਹਰ ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਕਰ ਸਲੋਕ ਮੁਹੱਲਾ 5ਵਾਂ ਸਬੇ ਜੀ ਸੰਭਾਲ ਆਪਣੀ ਮਿਹਰ ਕਰ ਅੰਨ ਪਾਣੀ ਮੁੱਚ ਉਪਾਏ ਦੁੱਖ ਦਾਲਦ ਪੰਨ ਤਾਰੇ ਹਰਦਾਸ ਸੁਣੀ ਦਾ ਤਾਰ ਹੋਈ ਸਿਸ਼ਟ ਠਰ ਲੇ ਵੋਹ ਕੰਠ ਲਗਾਏ ਅਪਦਾ ਸਭ ਹਰ ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਕਰ ਸਲੋਕ ਮਹੱਲਾ ਪੰਜਵਾਂ ਸਬੇ ਜੀ ਅਸਮਾਲ ਆਪਣੀ ਮਿਹਰ ਕਰ ਅੰਨ ਪਾਣੀ ਮੁਚ ਉਪਾਏ ਦੁਖ ਦਾਲਦ ਪੰਨ ਤਰ ਅਰਦਾਸ ਸੁਣੀ ਦਾ ਤਾਰ ਹੋਈ ਸਿਸ਼ਟ ਠਰ ਲੇ ਵੋ ਕੰਠੇ ਲਗਾਏ ਆਪਦਾ ਸਭ ਹਰ ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਕਰ ਲੇ ਵੋ ਕੰਠੇ ਲਗਾਏ ਆਪਦਾ ਸਭ ਹਰ ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਕਰ ਨਾਨਕ ਨਾਮ ਧਿਆਇ ਪ੍ਰਭ ਕਾ ਸਫਲ ਕਰ ਸ਼ਲੋਕ ਮਹੱਲਾ 5ਵਾਂ ਸਬੇ ਜੀਅ ਸੰਭਾਲ ਆਪਣੀ ਮਿਹਰ ਕਰ ਅੰਨ ਪਾਣੀ ਮੁਚ ਉਪਾਏ ਦੁਖਦਾਲਦ ਭਨ ਤਰ ਸਬੇ ਜੀ ਸਮਾਲ ਆਪਣੀ ਮਿਹਰ ਕਰ ਅੰਨ ਪਾਣੀ ਮੋਚ ਉਪਾਏ ਦੁਖਦਾਲਦ ਭਨ ਤਰ ਹਰਦਾਸ ਸੁਣੀ ਦਾਤਾਰ ਹੋਈ ਸਿਸ਼ਟ ਠਰ ਲੇ ਉਹ ਕੰਠ ਲਗਾਏ ਅਪਦਾ ਸਭ ਹਰ ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਘਰ ਹਰ ਦਾਸ ਸੁਣੀ ਦਾ ਤਾਰ ਹੋਈ ਸਿਸ਼ਟ ਠਾਰ ਲੇ ਉਹ ਕੰਠ ਲਗਾਏ ਅਪਦਾ ਸਭ ਹਰ ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਕਰ ਸ਼ਲੋਕ ਮਹੱਲਾ 5 ਸਬੇ ਜੀ ਸੰਭਾਲ ਆਪਣੀ ਮਿਹਰ ਕਰ ਅੰਨ ਪਾਣੀ ਮੁਚ ਉਪਾਏ ਦੁਖ ਦਾਲਦ ਪੰ ਤਰੇ ਅਰਦਾਸ ਸੁਣੀ ਦਾ ਤਾਰ ਹੋਈ ਸਿਸ਼ਟ ਠਾਰ ਲੇ ਵਹ ਕੰਠੇ ਲਗਾਏ ਅਪਦਾ ਸਭ ਹਰ ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਕਰ ਸ਼ਲੋਕ ਮਹਲਾ 5 ਸਬੇ ਜੀਅ ਸੰਭਾਲ ਆਪਣੀ ਮਿਹਰ ਕਰ ਅੰਨ ਪਾਣੀ ਮੁੱਚ ਉਪਾਏ ਦੁਖ ਦਾਲਦ ਪੰਨ ਤਰ ਅਰਦਾਸ ਸੁਣੀ ਦਾ ਤਾਰ ਹੋਈ ਸਿਸ਼ਟ ਠਰ ਲੇ ਵਹ ਕੰਠੇ ਲਗਾਏ ਅਪਦਾ ਸਭ ਹਰ ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਕਰ ਸਲੋਕ ਮਹੱਲਾ ਪੰਜਵਾਂ ਸਬੇ ਜੀ ਸੰਭਾਲ ਆਪਣੀ ਮਿਹਰ ਕਰ ਅੰਨ ਪਾਣੀ ਮੁਚ ਉਪਾਏ ਦੁਖ ਦਾਲਦ ਪੰਨ ਤਾਰੇ ਅਰਦਾਸ ਸੁਣੀ ਦਾ ਤਾਰ ਹੋਈ ਸਿਸ਼ਟ ਠਾਰ ਲੇਵੋ ਕੰਠ ਲਗਾਏ ਅਪਦਾ ਸਭ ਹਰ ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਕਰ ਸਲੋਕ ਮਹੱਲਾ ਪੰਜਵਾਂ ਸਬੇ ਜੀ ਅਸਮਾਲ ਆਪਣੀ ਮਿਹਰ ਕਰ ਅੰਨ ਪਾਣੀ ਮੋਚ ਉਪਾਏ ਦੁਖ ਦਾਲਦ ਪੰਨ ਤਰ ਅਰਦਾਸ ਸੁਣੀ ਦਾ ਤਾਰ ਹੋਈ ਸਿਸ਼ਟ ਠਰ ਲੇ ਵੋ ਕੰਠੇ ਲਗਾਇ ਆਪਦਾ ਸਭ ਹਰ ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਕਰ ਲੇ ਵੋ ਕੰਠੇ ਲਗਾਇ ਆਪਦਾ ਸਭ ਹਰ ਨਾਨਕ ਨਾਮ ਧਿਆਇ ਪ੍ਰਭ ਕਾ ਸਫਲ ਕਰ ਨਾਨਕ ਨਾਮ ਧਿਆਇ ਪ੍ਰਭ ਕਾ ਸਫਲ ਕਰ ਸ਼ਲੋਕ ਮਹਲਾ 5 ਸਬੇ ਜੀਅ ਸੰਭਾਲ ਆਪਣੀ ਮਿਹਰ ਕਰ ਅਨ ਪਾਣੀ ਮੋਚ ਉਪਾਏ ਦੁੱਖ ਦਾਲਦ ਭੰਨ ਤਰ ਸਬੇ ਜੀਅ ਸੰਭਾਲ ਆਪਣੀ ਮਿਹਰ ਕਰ ਅਨ ਪਾਣੀ ਮੋਚ ਉਪਾਏ ਦੁੱਖ ਦਾਲਦ ਭੰਨ ਤਰ ਹਰਦਾਸ ਸੁਣੀ ਦਾਤਾਰ ਹੋਈ ਸਿਸ਼ਟ ਠਰ ਲੇਵੋ ਕੰਠ ਲਗਾਈ ਅਪਦਾ ਸਭ ਹਰ ਨਾਨਕ ਨਾਮ ਧਿਆਇ ਪ੍ਰਭ ਕਾ ਸਫਲ ਕਰ ਹਰ ਦਾਸ ਸੁਣੀ ਦਾ ਤਾਰ ਹੋਈ ਸਿਸ਼ਟ ਠਰ ਲੇਵੋ ਕੰਠ ਲਗਾਏ ਅਪਦਾ ਸਭ ਹਰ ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਕਰ ਸਲੋਕ ਮਹੱਲਾ ਪੰਜਵਾ ਸਬੇ ਜੀ ਸੰਭਾਲ ਆਪਣੀ ਮਿਹਰ ਕਰ ਅਨ ਪਾਣੀ ਮੁਚ ਉਪਾਏ ਦੁਖ ਦਾਲਦਪਨ ਤਰ ਅਰਦਾਸ ਸੁਣੀ ਦਾਤਾਰ ਹੋਈ ਸਿਸ਼ਟ ਠਾਰ ਲੇ ਵਹ ਕੰਠੇ ਲਗਾਏ ਆਪਦਾ ਸਭ ਹਰ ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਕਰ ਸ਼ਲੋਕ ਮਹੱਲਾ 5ਵਾਂ ਸਬੇ ਜੀ ਸੰਭਾਲ ਆਪਣੀ ਮਿਹਰ ਕਰ ਅੰਨ ਪਾਣੀ ਮੁਚ ਉਪਾਏ ਦੁਖ ਦਾਲਦ ਪੰਨ ਤਰ ਹਰਦਾਸ ਸੁਣੀ ਦਾ ਤਾਰ ਹੋਈ ਸਿਸ਼ਟ ਠਰ ਲੇ ਵਹ ਕੰਠ ਲਗਾਏ ਅਪਦਾ ਸਭ ਹਰ ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਕਰ ਸਲੋਕਮ ਹਲਾ ਪੰਜਵਾਂ ਸਬੇ ਜੀ ਸੰਭਾਲ ਆਪਣੀ ਮਿਹਰ ਕਰ ਅੰਨ ਪਾਣੀ ਮੁਚ ਉਪਾਏ ਦੁਖ ਦਾਲਦ ਪੰਨ ਤਰੈ ਅਰਦਾਸ ਸੁਣੀ ਦਾ ਤਾਰੈ hoi sisht thar lev oh kanth lagaye apda sab har nanak naam tihaye prab ka safal kar shlok mahalla 5 sabbe ji asmal apni mehar kar ਅਨ ਪਾਣੀ ਮੁਛ ਉਪਾਏ ਦੁਖ ਦਾਲਦ ਪੰਨ ਤਰੈ ਅਰਦਾਸ ਸੁਣੀ ਦਾ ਤਾਰ ਹੋਈ ਸਿਸ਼ਟ ਠਰ ਲੈ ਵੋ ਕੰਠੇ ਲਗਾਏ ਆਪਦਾ ਸਭ ਹਰ ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਕਰ ਲੈ ਵੋ ਕੰਠੇ ਲਗਾਏ ਅਪਦਾ ਸਭ ਹਰ ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਕਰ ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਕਰ ਸ਼ਲੋਕ ਮਹਲਾ 5 ਸਬੇ ਜੀਅ ਸੰਭਾਲ ਆਪਣੀ ਮਿਹਰ ਕਰ ਅੰਨ ਪਾਣੀ ਮੁੱਚ ਉਪਾਏ ਦੁੱਖ ਦਾਲਦ ਭੰਨ ਤਰ ਸਭੇ ਜੀਅ ਸੰਭਾਲ ਆਪਣੀ ਮਿਹਰ ਕਰ ਅੰਨ ਪਾਣੀ ਮੁੱਚ ਉਪਾਏ ਦੁੱਖ ਦਾਲਦ ਭੰਨ ਤਰ ਅਰਦਾਸ ਸੁਣੀ ਦਾਤਾਰ ਹੋਈ ਸਿਸ਼ਟ ਠਾਰ ਲੇਵੋ ਕੰਠ ਲਗਾਈ ਅਪਦਾ ਸਭ ਹਰ ਨਾਨਕ ਨਾਮ ਧਿਆਈ ਪ੍ਰਭ ਕਾ ਸਫਲ ਕਰ ਅਰਦਾਸ ਸੁਣੀ ਦਾਤਾਰ hoi shisht thar le vah kanth lagaye apda sab har nanak naam tihaye prab ka safal kar shlok mohalla 5 sabbe jee samhal apni mehar kar ਅਨ ਪਾਣੀ ਮੁਚ ਉਪਾਏ ਦੁਖ ਦਾਲਦਪਨ ਤਰ ਹਰਦਾਸ ਸੁਣੀ ਦਾ ਤਾਰ ਹੋਈ ਸਿਸ਼ਟ ਠਾਰ ਲੇ ਵਹ ਕੰਠੇ ਲਗਾਏ ਆਪਦਾ ਸਭ ਹਰ ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਕਰ ਸਲੋਕ ਮਹੱਲਾ ਪੰਜਵਾਂ ਸਬੇ ਜੀ ਸਮਾਲ ਆਪਣੀ ਮਿਹਰ ਕਰ ਅੰਨ ਪਾਣੀ ਮੁਚ ਉਪਾਏ ਦੁਖ ਦਾਲਦ ਪੰਨ ਤਰ ਹਰਦਾਸ ਸੁਣੀ ਦਾ ਤਾਰ ਹੋਈ ਸਿਸ਼ਟ ਠਰ ਲੇ ਵਹ ਕੰਠੇ ਲਗਾਏ ਅਪਦਾ ਸਭ ਹਰ ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਕਰ ਸਲੋਕ ਮੁਹੱਲਾ 5ਵਾਂ ਸਵੇ ਜੀ ਸੰਭਾਲ ਆਪਣੀ ਮਿਹਰ ਕਰ ਅੰਨ ਪਾਣੀ ਮੁਚ ਉਪਾਏ ਦੁਖ ਦਾਲਦ ਪੰਨ ਤਰੈ ਅਰਦਾਸ ਸੁਣੀ ਦਾ ਤਾਰ ਹੋਈ ਸਿਸ਼ਟ ਠਾਰ ਲੇ ਵੋਹ ਕੰਠ ਲਗਾਏ ਅਪਦਾ ਸਭ ਹਰ ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਕਰ ਸ਼ਲੋਕ ਮਹੱਲਾ 5 ਸਬੇ ਜੀ ਅਸਮਾਲ ਆਪਣੀ ਮਿਹਰ ਕਰ ਅੰਨ ਪਾਣੀ ਮੁਛ ਉਪਾਏ ਦੁੱਖ ਦਾਲਦ ਪੰਨ ਤਰ ਅਰਦਾਸ ਸੁਣੀ ਦਾ ਤਾਰ ਹੋਈ ਸਿਸ਼ਟ ਠਰ ਲੇ ਵਹ ਕੰਠੇ ਲਗਾਏ ਆਪਦਾ ਸਭ ਹਰ ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਕਰ ਲੇ ਵੋਹ ਕੰਠੇ ਲਗਾਈ ਅਪਦਾ ਸਭ ਹਰ ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਕਰ ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਕਰ